ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਇਕੱਠੇ ਹੋਇਆ ਕਰੋ, ਦੁਬਿਧਾ ਮੁੱਕੇਗੀ। ਅਸੀਂ ਕਹਿੰਦੇ ਹਾਂ, ਅੱਡ ਅੱਡ ਹੋ ਜਾਓ, ਦੁਬਿਧਾ ਮੁੱਕ ਜਾਏਗੀ। ਤੁਸੀਂ ਧਿਆਨ ਨਾਲ ਸਮਝਿਓ ਇਹਨਾਂ ਸਾਰੀਆਂ ਚੀਜ਼ਾਂ ਨੂੰ। ਮੈਂ ਕਿਉਂ ਕਿਹਾ ਸੀ ਇਹ ਬਹੁਤ ਵੱਡਾ ਦਰ ਹੈ। ਇਹ ਮੱਥਾ ਟੇਕਣ, ਸੰਗਰਾਂਦ, ਪੁੰਨਿਆ, ਮੱਸਿਆ ਮਨਾਉਣ ਲਈ ਦਰ ਨਹੀਂ ਸੀ ਬਣਿਆ। ਇਹ ਸਾਲ ਬਾਅਦ ਮਹਾਰਾਜ ਦਾ ਸਰੂਪ ਪਾਲਕੀਆਂ 'ਚ ਸਜਾ ਕੇ ਗਲੀਆਂ 'ਚ ਗੇੜੇ ਲਾਉਣ ਲਈ ਨਹੀਂ ਬਣਿਆ ਸੀ। ਇਹ ਤਾਂ ਸਾਡੇ ਤੁਹਾਡੇ ਵਰਗਿਆਂ ਦੀ ਸੁਵਿਧਾ ਹੈ। ਉਹਨਾਂ ਨੂੰ ਲੱਗਿਆ ਵੀ ਇਦਾਂ ਕਰ ਲਓ, ਵਧੀਆ ਤਰੀਕਾ ਹੈ, ਕਿਉਂਕਿ ਅਸੀਂ ਉਸ ਪਰਪੱਕਤਾ ਵਿੱਚੋਂ ਨਿਕਲੇ ਹੀ ਨਹੀਂ ਆ। ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਗੱਲ ਸਮਝਾਉਣ ਵਿੱਚ ਅਸੀਂ ਫੇਲ ਹੋਏ ਆ ਵੀ ਸਾਡਾ ਅਸਲੀ ਮਕਸਦ ਕੀ ਹੈ ਗੁਰੂ ਦੇ ਨਾਲ, ਸਾਡਾ ਰਿਸ਼ਤਾ ਕੀ ਹੈ ਗੁਰੂ ਦੇ ਨਾਲ। ਗੁਰਦੁਆਰੇ ਦਾ ਸਟਰਕਚਰ ਫੇਲ ਹੈ ਅੱਜ ਦੇ ਯੁੱਗ ਵਿੱਚ। ਇਸੇ ਕਰਕੇ ਬਾਬਿਆਂ ਨੂੰ ਲੱਗਦਾ ਹੈ ਵੀ ਗੁਰਦੁਆਰਿਆਂ ਨਾਲੋਂ ਡੇਰੇਦਾਰ ਦੀ ਅਹਿਮੀਅਤ ਵੱਧ ਹੈ। ਇਸੇ ਕਰਕੇ ਡੇਰੇਦਾਰ ਆਵਾਜ਼ ਮਾਰੇ, ਤੁਸੀਂ ਭੀੜ ਲਾ ਦਿੰਦੇ ਹੋ। ਜੇ ਗੁਰਦੁਆਰੇ ਦੀ ਪ੍ਰਬੰਧਕ ਕਮੇਟੀ ਆਵਾਜ਼ ਮਾਰੇ ਤਾਂ ਤੁਸੀਂ ਕਹਿੰਦੇ ਹੋ, ਸਾਨੂੰ ਦਿਓਗੇ ਕੀ ਉੱਥੇ ਜੇ ਅਸੀਂ ਆਵਾਂਗੇ ਤੇ? ਕਦੀ ਕਿਸੇ ਸਾਧ ਤੋਂ ਵੀ ਪੁੱਛਿਆ ਕਰੋ, ਕੀ ਦਿਓਗੇ ਜੇ ਅਸੀਂ ਆਵਾਂਗੇ ਤੇ? ਜੇ ਕੋਈ ਸਾਧ ਆਸ਼ੀਰਵਾਦ ਦੇ ਸਕਦਾ ਹੈ, ਕੀ ਗੁਰੂ ਆਸ਼ੀਰਵਾਦ ਨਹੀਂ ਦੇ ਸਕਦਾ? ਉਹ ਆਸ਼ੀਰਵਾਦ ਪ੍ਰਬੰਧਕਾਂ ਨੇ ਨਹੀਂ ਦੇਣਾ? ਕੀ ਹੁਣ ਪ੍ਰਬੰਧਕ ਇੱਕ ਆਸ਼ੀਰਵਾਦ ਦੇਣ ਲਈ ਗੁਰਦੁਆਰੇ ਬੰਦਾ ਰੱਖਣ? ਇਹਨਾਂ ਨੇ ਤੇ ਬੰਦੇ ਤੋਂ ਆਸ਼ੀਰਵਾਦ ਲੈਣ ਆਉਣਾ, ਇਸ ਲਈ ਗੁਰਦੁਆਰੇ ਇੱਕ ਆਸ਼ੀਰਵਾਦ ਦੇਣ ਲਈ ਬੰਦਾ ਰੱਖ ਲਿਆ ਜਾਏ, ਉਹ ਆਸ਼ੀਰਵਾਦ ਦੇਗਾ ਤੇ ਲੋਕ ਗੁਰਦੁਆਰੇ ਆ ਜਾਣਗੇ। ਸੋ ਗੁਰੂ ਕੇ ਪਿਆਰਿਓ, ਸਤਿਗੁਰਾਂ ਦੀ ਬਾਣੀ ਇਹ ਬਹੁਤ ਵੱਡਾ ਦਰ ਹੈ। ਇਸ ਦਰ ਨੇ ਕਿਹਾ, ਹੋਏ ਇਕੱਤਰ ਮਿਲੋ ਮੇਰੇ ਭਾਈ, ਇਕੱਠੇ ਹੋ ਕੇ ਬਿਹਾ ਕਰੋ। ਤੇ ਸੰਸਾਰ ਨੇ ਕਿਹਾ, ਤੂੰ ਆਪਣੇ ਰਾਹ ਚੱਲ ਤੇ ਮੈਂ ਆਪਣੇ ਰਾਹ ਚੱਲਦਾ। ਗੁਰੂ ਨੇ ਕਿਹਾ ਇਕੱਠੇ ਹੋਣਾ ਹੈ, ਅਸੀਂ ਕਿਹਾ ਅੱਡ ਹੋਣਾ ਹੈ। ਗੁਰੂ ਨੇ ਕਿਹਾ ਰਲ ਕੇ ਬਹਿਣਾ ਹੈ, ਅਸੀਂ ਕਿਹਾ ਅਸੀਂ ਰਲ ਕੇ ਨਹੀਂ ਬਹਿ ਸਕਦੇ। ਤੁਸੀਂ ਸਾਰਾ ਪਰਿਵਾਰ ਦਿਨ 'ਚ ਇੱਕ ਵਾਰ ਸ਼ਾਮ ਨੂੰ ਰਲ ਕੇ ਬਹਿ ਜਾਇਆ ਕਰੋ। ਮੈਂ ਦਾਅਵੇ ਨਾਲ ਕਹਿਣਾ, ਸਾਡੀਆਂ ਸਮੱਸਿਆਵਾਂ ਹੌਲੀ ਹੌਲੀ ਸਹੀ ਸੱਚੀ ਮੁੱਚੀ ਉਹਨਾਂ ਦੇ ਹੱਲ ਨਿਕਲਣੇ ਸ਼ੁਰੂ ਹੋ ਜਾਣਗੇ। ਔਰ ਬੈਠਿਆ ਇਸ ਕਰਕੇ ਨਾ ਕਰੋ ਵੀ ਇੱਕ ਦੂਜੇ ਦੀਆਂ ਕਮੀਆਂ ਗਿਣਾਉਣੀਆਂ ਨੇ। ਅਸੀਂ ਜੇ ਅੱਜ ਬਹਿਨੇ ਵੀ ਆ ਨਾ ਕਿਤੇ ਇਕੱਠੇ ਹੋ ਕੇ, ਤੇ ਬੰਦਾ ਇੱਕ ਦੂਜੇ ਦੀਆਂ ਕਮੀਆਂ ਗਿਣਾਉਣ ਤੇ ਹੀ ਸਾਰਾ ਜ਼ੋਰ ਲਾ ਦਿੰਦਾ। ਔਰ ਮੈਨੂੰ ਇਹ ਲੱਗਦਾ ਵੀ ਇਹ ਮੇਰੇ ਵਰਗਾ ਕਿਉਂ ਨਹੀਂ, ਇਹ ਮੇਰੇ ਵਰਗਾ ਕਿਉਂ ਨਹੀਂ। ਜੇ ਤੁਹਾਨੂੰ ਇਹ ਲੱਗਦਾ ਵੀ ਇਹ ਮੇਰੇ ਵਰਗਾ ਕਿਉਂ ਨਹੀਂ, ਤੁਹਾਨੂੰ ਇਦਾਂ ਕਿਉਂ ਨਹੀਂ ਲੱਗਦਾ ਵੀ ਮੈਂ ਇਹਦੇ ਵਰਗਾ ਕਿਉਂ ਨਹੀਂ? ਐਵੇਂ ਤਾਂ ਸ਼ੁਰੂ ਹੋ ਸਕਦਾ ਹੈ ਨਾ। ਘਰ ਵਿੱਚ ਪਤੀ ਨੂੰ ਲੱਗਦਾ ਹੈ ਵੀ ਪਤਨੀ ਮੇਰੇ ਵਰਗੀ ਕਿਉਂ ਨਹੀਂ, ਫਿਰ ਪਤੀ ਇਹਦੀ ਪ੍ਰੈਕਟਿਸ ਕਰਨੀ ਸ਼ੁਰੂ ਕਰ ਦੇ ਵੀ ਮੈਂ ਪਤਨੀ ਵਰਗੇ ਬਣਨਾ ਹੈ। ਪਤਨੀ ਨੂੰ ਇਹ ਲੱਗਦਾ ਹੈ ਵੀ ਪਤੀ ਮੇਰੇ ਵਰਗਾ ਕਿਉਂ ਨਹੀਂ, ਤੇ ਪਤਨੀ ਨੂੰ ਇਹ ਕਿਉਂ ਨਹੀਂ ਲੱਗਦਾ ਵੀ ਮੈਂ ਪਤੀ ਵਰਗੀ ਬਣਨੀ ਸ਼ੁਰੂ ਕਰ ਦੇ। ਨੂੰਹ ਨੂੰ ਲੱਗਦਾ ਹੈ ਵੀ ਸੱਸ ਮੇਰੇ ਵਰਗੀ ਕਿਉਂ ਨਹੀਂ ਹੈ। ਕਿਉਂ ਨਾ ਹੋਵੇ ਜੇ ਨੂੰਹ ਥੋੜਾ ਜਿਹਾ ਸੱਸ ਦੇ ਲੈਵਲ ਤੇ ਆ ਜਾਏ, ਤੇ ਸੱਸ ਨੂੰ ਇਹ ਲੱਗਦਾ ਹੈ ਨੂੰਹ ਮੇਰੇ ਵਰਗੀ ਕਿਉਂ ਨਹੀਂ, ਸੱਸ ਵੀ ਜੇ ਥੋੜੀ ਜਿਹੀ ਨੂੰਹ ਵਰਗੀ ਹੋ ਜਾਏ।
ਪਰ ਇਹ ਅਭਿਆਸ ਕਿੱਥੋਂ ਹੋਏਗਾ? ਇਹ ਦਰ ਕਰਾਏਗਾ ਅਭਿਆਸ ਇਹ। ਇਸ ਕਰਕੇ ਵੱਡਾ ਦਰ ਹੈ, ਨਿੱਕੀਆਂ ਨਿੱਕੀਆਂ ਬਰੀਕੀਆਂ ਨੂੰ ਸਮਝਾਉਂਦਾ ਹੈ। ਸਾਡੇ ਪਰਿਵਾਰਾਂ ਦੀ ਖੁਸ਼ਹਾਲੀ ਦਾ ਧਿਆਨ ਸਿਰਫ ਤੇ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਰੱਖ ਸਕਦੇ ਨੇ। ਔਰ ਮਹਾਰਾਜ ਸੱਚੇ ਪਾਤਸ਼ਾਹ ਜੀ ਧਿਆਨ ਕਿਵੇਂ ਰੱਖਦੇ ਨੇ? ਮਹਾਰਾਜ ਕਹਿੰਦੇ ਫਾਰਮੂਲਾ ਇਹ ਹੈ ਉਹਦਾ, ਇਸ ਦਰ ਤੇ ਸਜਦਾ ਕਰਕੇ ਆਪਣੇ ਮਨ ਤਬੀਅਤ ਵਿੱਚ ਇਹ ਗੱਲ ਬਿਠਾ ਲਓ, ਮਨ ਹੋਰ ਤੇ ਮੁਖ ਹੋਰ ਨਹੀਂ ਹੋਣਾ। ਮੈਂ ਕਈ ਵਾਰ ਕਹਿਣਾ, ਤੁਹਾਨੂੰ ਕੀ ਲੱਗਦਾ ਜਿੱਦਾਂ ਦੇ ਤੁਸੀਂ ਮਨੋਂ ਆ, ਜਿੱਦਾਂ ਦੇ ਤੁਸੀਂ ਮੁਖੋਂ ਆ, ਇਹ ਗੱਲ ਦੂਜੇ ਨੂੰ ਸਮਝ ਨਹੀਂ ਲੱਗਦੀ? ਬੰਦਾ ਇਹ ਕਰਦਾ ਤਾਂ ਹੀ ਹੈ, ਇਹਨੂੰ ਐਂ ਲੱਗਦਾ ਵੀ ਮੂੰਹੋਂ ਚੰਗੇ ਸਾਰਿਆਂ ਨਾਲ ਬਣੇ ਰਹੋ, ਦਿਲੋਂ ਜ਼ਹਿਰ ਕਿਤੇ ਹੋਰ ਕੱਢ ਲਾਂਗੇ। ਪਰ ਜਿੱਥੇ ਤੁਸੀਂ ਜ਼ਹਿਰ ਕੱਢਦੇ ਹੋ ਨਾ ਜਾ ਕੇ, ਤੁਸੀਂ ਕੱਢਦੇ 5% ਹੋ ਔਰ ਤੁਹਾਡੇ ਪਰਿਵਾਰਕ ਜਿਹਦੇ ਨਾਲ ਤੁਸੀਂ ਮੂੰਹੋਂ ਚੰਗੇ ਬਣਨਾ ਚਾਹੁੰਦੇ ਆ, ਉਸ ਪਰਿਵਾਰ ਤੱਕ ਉਹ ਜ਼ਹਿਰ 10% ਵੱਧ ਕੇ ਪਹੁੰਚਦਾ ਹੈ, ਕਿਉਂਕਿ ਜਿਹਦੇ ਕੋਲ ਤੁਸੀਂ ਕੱਢਿਆ, ਉਹਨੇ ਆਪਣਾ ਮਸਾਲਾ ਵੀ ਉਸ ਜ਼ਹਿਰ 'ਚ ਪਾਉਣਾ ਹੈ। ਉਹ ਵੀ ਕਾਰੀਗਰ ਹੈ, ਉਹਦਾ ਆਪਣਾ ਪ੍ਰੋਡਕਟ ਵੀ ਹੈ ਮਾਰਕੀਟ ਵਿੱਚ, ਉਹਨੇ ਵੀ ਆਪਣੇ ਕੋਲੋਂ ਵੀ ਮਸਾਲਾ ਲਾਉਣਾ ਹੈ ਉਹਦੇ 'ਚ। ਇਸ ਕਰਕੇ ਕਹਿਣ ਦੀ ਹਿੰਮਤ ਰੱਖਦੇ ਹੋ ਤੇ ਜਿਹਦੇ ਬਾਰੇ ਕਿਸੇ ਦੂਜੇ ਕੋਲ ਕਿਹਾ, ਇਹਨੂੰ ਬਾਬੇ ਦੀ ਬਾਣੀ ਨੇ ਮਨਮੁਖ ਕਿਹਾ, ਇਹਨੂੰ ਬਾਬੇ ਦੀ ਬਾਣੀ ਨੇ ਮੂਰਖ ਕਿਹਾ। ਪਰ ਅਸੀਂ ਮੂਰਖ ਦੀ ਪਰਿਭਾਸ਼ਾ ਕਿੱਦਣ ਸਮਝਿਆ? ਬਾਬੇ ਨੇ ਬਾਣੀ 'ਚ ਕਿਹਾ, ਮੂਰਖਾਂ ਸਿਰ ਮੂਰਖ ਹੈ ਜੇ ਮੰਨੈ ਨਾਹੀ ਨਾਉ। ਉਹ ਅਸਲ ਮੂਰਖ ਹੈ ਜਿਹੜਾ ਸਿਰਫ ਮੂੰਹ ਰੱਖਣ ਦਾ ਲਿਹਾਜ਼ ਪਾਲਦਾ ਹੈ। ਗਰੀਬ ਨਿਵਾਜ਼ ਸੱਚੇ ਪਾਤਸ਼ਾਹ ਜੀ ਦੀ ਬਾਣੀ ਨੇ ਕਿਹਾ, ਇਹਦੇ ਲਈ ਮਨ ਨੂੰ ਸਾਫ਼ ਕਰਨਾ ਪੈਂਦਾ ਤਾਂ ਕਿ ਮਨ ਵਿੱਚ ਇਹ ਵਿਚਾਰ ਹੀ ਨਾ ਆਉਣ। ਇਹ ਵਿਚਾਰ ਕਿੱਥੋਂ ਆਇਆ? ਮੂੰਹੋਂ ਚੰਗੇ ਬਣ ਜਾਓ ਤੇ ਮਨੋਂ ਭਾਵੇਂ ਜ਼ਹਿਰ ਘੋਲੀ ਜਾਓ। ਤਾਂ ਹੀ ਤੁਸੀਂ ਵੇਖੋ, ਬੰਦੇ ਘਰ ਵਿੱਚ ਕਈ ਵਾਰ ਮੂੰਹੋਂ ਨਹੀਂ ਵਿਗਾੜਦੇ, ਪਰ ਬਾਹਰ ਜਾ ਕੇ ਕਹਿਣਗੇ ਵੀ ਸਾਡੇ ਤਾਂ ਨਾ ਜਿੱਦਣ ਦਾ ਅਸੀਂ ਪੁੱਤ ਵਿਆਹ ਲਿਆ, ਸਾਨੂੰ ਐਂ ਲੱਗਦਾ ਵੀ ਮੁਸੀਬਤ ਲੈ ਲਈ ਅਸੀਂ, ਉਸ ਦਿਨ ਦੀ ਮੁਸੀਬਤ ਮੁੱਲ ਖਰੀਦ ਲਈ ਹੈ। ਇਹ ਗੱਲ ਤੁਸੀਂ ਭਾਵੇਂ 10 ਕੋਹ ਜਾ ਕੇ ਕੀਤੀ ਹੈ, ਭਾਵੇਂ 50 ਕੋਹ ਕੀਤੀ ਹੈ, ਇਹ ਗੱਲ ਮੰਨ ਲਿਓ ਵੀ ਇਹ ਗੱਲ ਤੁਹਾਡੇ ਘਰ ਵਾਪਸ ਪਰਤਣੀ ਹੈ, ਆਉਣੀ ਹੈ ਇਹ ਗੱਲ ਵਾਪਸ, ਔਰ ਆਉਣੀ ਬੜੇ ਖਤਰਨਾਕ ਰੂਪ ਵਿੱਚ। ਜਿਸ ਰੂਪ ਵਿੱਚ ਇਹ ਵਾਪਸ ਆਉਣੀ ਹੈ ਨਾ, ਉਸ ਰੂਪ ਵਿੱਚ ਤੁਹਾਡੇ ਤੋਂ ਬਰਦਾਸ਼ਤ ਨਹੀਂ ਹੋਣੀ। ਫਿਰ ਜਿਹੜੀ ਗੱਲ ਤੁਸੀਂ ਆਪਣੇ ਘਰ ਵਿੱਚ ਬਹਿ ਕੇ ਕਰ ਸਕਦੇ ਹੋ, ਇਹ ਗੱਲ ਤੁਸੀਂ ਬਾਹਰ ਜਾ ਕੇ ਕੀਤੀ ਹੈ ਤੇ ਇਹਦਾ ਮਤਲਬ ਹੈ ਤੁਹਾਨੂੰ ਘਰਦਿਆਂ ਤੇ ਟਰਸਟ ਨਹੀਂ ਰਿਹਾ। ਮੈਂ ਬੇਨਤੀ